ACP India ਪ੍ਰਣਾਮ ਸੰਜੇ ਟ੍ਰੈਫਿਕ ਇੰਚਾਰਜ ਦੀ ਅਗਵਾਈ ਵਿੱਚ ਸਟੈਪ ਔਨ ਸੁਸਾਇਟੀ ਦੇ ਸਹਿਯੋਗ ਨਾਲ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਧੂਰੀ ਵਿੱਚ।
ਰੋਮੀ ਜੀ, ਪਿਛਲੇ ਸਾਲ ਵੀ ਤੁਹਾਡੇ ਵੱਲੋਂ, ਸਟੈਪ ਔਨ ਸੁਸਾਇਟੀ ਵੱਲੋਂ ਇਹ ਕੈਂਪ ਲਗਾਇਆ ਗਿਆ ਸੀਗਾ, ਜਾਗਰੂਕ ਕੈਂਪ। ਕਿਵੇਂ ਦੇਖ ਰਹੇ ਹੋ ਇਸ ਵਾਰ ਨੂੰ?
ਸਰ, ਸਾਡੀ ਸੰਸਥਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਜਾਗਰੂਕਤਾ ਕੈਂਪ ਚੱਲ ਰਿਹਾ ਹੈ ਜੀ। ਇਹਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਹੋਰਡਿੰਗ ਲਾ ਕੇ, ਪੰਪਲੇਟ ਦੇ ਕੇ, ਸ਼ਾਪ ਟੂ ਸ਼ਾਪ ਤੇ ਡੋਰ ਟੂ ਡੋਰ ਖੁਦ ਜਾ ਕੇ ਲੋਕਾਂ ਨੂੰ ਸਾਡੀ ਬੇਨਤੀ ਹੁੰਦੀ ਹੈ ਕਿ ਚਾਈਨਾ ਡੋਰ ਨਾ ਵਰਤੋ, ਬਿਲਕੁਲ ਵੀ ਨਾ ਤੁਸੀਂ ਵਰਤੋ। ਸਾਨੂੰ ਪਿਛਲੇ ਕਈ ਸਾਲਾਂ ਤੋਂ ਪੁਲਿਸ ਦਾ ਪੂਰਾ ਜੀ ਸਾਥ ਹੈ। ਅਸੀਂ ਧੂਰੀ ਡੀਐਸਪੀ ਸਾਹਿਬ ਅਤੇ ਧੂਰੀ ਟ੍ਰੈਫਿਕ ਪੁਲਿਸ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਇਹਨਾਂ ਦਾ ਸਾਨੂੰ ਜੀ ਪੂਰਾ ਸਾਥ ਹੈ।
ਕੀ ਨਾਮ ਕੀ ਹੈ ਸਰ ਆਪਣਾ?
ਰਜਨੀਸ਼ ਕੁਮਾਰ ਜੀ।
ਰਜਨੀਸ਼ ਜੀ, ਆਪਣਾ ਸਟੈਪ ਔਨ ਸੁਸਾਇਟੀ ਵੱਲੋਂ ਤੁਸੀਂ ਇੱਥੇ ਖੜੇ ਹੋ, ਕੀ ਪ੍ਰੋਬਲਮ ਹੈ?
ਅਸੀਂ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ ਧੂਰੀ ਸੌਰਵ ਸੱਭਰਵਾਲ ਜੀ ਤੇ ਸਾਡੇ ਟ੍ਰੈਫਿਕ ਇੰਚਾਰਜ ਸੰਜੇ ਕੁਮਾਰ ਜੀ ਦੀ ਅਗਵਾਈ ਦੇ ਵਿੱਚ ਧੂਰੀ ਸ਼ਹਿਰ ਦੇ ਵਿੱਚ ਇੱਕ ਅਵੇਅਰਨੈਸ ਕੈਂਪ ਲਾਇਆ। ਇਸ ਅਵੇਅਰਨੈਸ ਕੈਂਪ ਦੇ ਵਿੱਚ ਸਾਡੀ ਸੰਸਥਾ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੋ ਕਿ ਚਾਈਨਾ ਡੋਰ, ਜੋ ਕਿ ਕਾਤਲ ਡੋਰ ਮੰਨੀ ਜਾਂਦੀ ਹੈ, ਵੀ ਉਸ ਦਾ ਪ੍ਰਯੋਗ ਘੱਟ ਤੋਂ ਘੱਟ ਕੀਤਾ ਜਾਵੇ, ਕਿਉਂਕਿ ਚਾਈਨਾ ਡੋਰ ਕਿਸੇ ਨੂੰ ਨਹੀਂ ਦੇਖਦੀ। ਜੋ ਲੋਕ ਖਰੀਦ ਕੇ ਇਸ ਨਾਲ ਪਤੰਗ ਜਾਂ ਆਪਦਾ ਇੰਜੋਇਮੈਂਟ ਕਰਦੇ ਹਨ, ਕੱਲ੍ਹ ਉਹਨਾਂ ਦੇ ਮਾਪਿਆਂ ਨੇ, ਉਹਨਾਂ ਦੇ ਬੱਚਿਆਂ ਦੇ ਗਲਾਂ ਵਿੱਚ ਪੈ ਵੀ ਨੁਕਸਾਨ ਪਹੁੰਚਾ ਸਕਦੇ ਹਨ। ਤਾਂ ਸਾਡੇ ਸਾਰੇ ਸਮਾਜ ਨੂੰ, ਸਾਡੇ ਦੁਕਾਨਦਾਰ ਵੀਰਾਂ ਨੂੰ, ਸਾਡੇ ਭਰਾਵਾਂ ਨੂੰ, ਨੌਜਵਾਨ ਵੀਰਾਂ ਨੂੰ ਤੇ ਬੱਚਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਇਸ ਚੀਜ਼ ਤੋਂ ਘੱਟ ਤੋਂ ਘੱਟ ਬਚੀਏ। ਜੇ ਆਪਣਾ ਇੱਕ ਤਿਉਹਾਰ ਬਣਿਆ ਹੋਇਆ, ਜੋ ਅਸੀਂ ਪਿਛਲੇ ਸਮੇਂ ਤੋਂ ਆਪਦਾ ਇੱਕ ਇੰਜੋਏ ਕਰਦੇ ਆ ਰਹੇ ਹਾਂ, ਤਾਂ ਸਾਡੇ ਕੋਲ ਜੋ ਪੁਰਾਣੀਆਂ ਘਰੇ ਸੁੱਟੀਆਂ ਹੋਈਆਂ ਡੋਰਾਂ ਜਾਂ ਆਪਾਂ ਹੋਰ ਡੋਰਾਂ ਦੇ ਨਾਲ ਪਤੰਗ ਚੜਾਉਂਦੇ ਹਾਂ, ਆਪਦਾ ਇੰਜੋਇਮੈਂਟ ਕਰੋ, ਆਪਦਾ ਤਿਉਹਾਰ ਮਨਾਵੋ, ਪਰ ਇੱਦਾਂ ਦਾ ਕੁਛ ਨਾ ਕਰੋ ਕਿ ਆਪਣੀਆਂ ਖੁਸ਼ੀਆਂ ਕੱਲ੍ਹ ਨੂੰ ਗਮ ਦੇ ਵਿੱਚ ਬਦਲ ਜਾਣ ਤੇ ਕੱਲ੍ਹ ਨੂੰ ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦਾ ਸਰ ਦਾ ਸਾਈਂ ਨੂੰ ਚੋਟ ਪਹੁੰਚਦੀ ਆ, ਤਾਂ ਕੱਲ੍ਹ ਨੂੰ ਉਹ ਆਪਾਂ ਨੂੰ ਬਦਦੁਆਵਾਂ ਜਾਂ ਗਾਲਾਂ ਦੇ ਦਈਏ। ਤਾਂ ਅਸੀਂ ਸਾਰੇ ਪ੍ਰਸ਼ਾਸਨ ਨਾਲ ਮਿਲ ਕੇ ਅੱਜ ਸ਼ਹਿਰ ਦੇ ਵਿੱਚ ਇਹ ਜਾਗਰੂਕ ਕੈਂਪ ਸ਼ੁਰੂ ਕੀਤਾ ਹੈ।
ਸਟੈਪ ਔਨ ਸੁਸਾਇਟੀ ਵੱਲੋਂ ਅਵੇਅਰਨੈਸ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹਨਾਂ ਨੇ ਮਤਲਬ ਵਧੀਆ ਕੈਂਪ ਲਗਾਇਆ ਗਿਆ ਜੀ ਚਾਈਨਾ ਡੋਰ ਸੰਬੰਧੀ। ਲੋਕਾਂ ਨੂੰ ਅਪੀਲ ਕੀਤੀ ਹੈ ਇਹਨਾਂ ਵੱਲੋਂ ਵੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ, ਕਿਉਂਕਿ ਕਾਤਲ ਡੋਰ ਹੈ ਜੀ, ਇਹ ਕਿਸੇ ਨੂੰ ਦੇਖਦੀ ਨਹੀਂ ਹੈ। ਅਸੀਂ ਵੀ ਨਾਲ ਮਿਲ ਕੇ ਨਾ ਸ਼ਹਿਰ ਚੈਕਿੰਗ ਕਰ ਰਹੇ ਹਾਂ ਜੀ, ਸਾਡੇ ਨਾਲ ਚੈਕਿੰਗ ਕਰਦੇ ਨੇ, ਜਿੱਥੇ ਵੀ ਕੋਈ ਚਾਈਨਾ ਡੋਰ ਮਿਲਦੀ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਸਾਵਧਾਨ, ਹੌਲੀ ਚੱਲੋ, ਗਰਦਨ ਵਿੱਚ ਡੋਰ ਫਸਣ ਦਾ ਖਤਰਾ ਹੈ, ਵੱਢੀ ਜਾ ਸਕਦੀ ਹੈ ਤੁਹਾਡੀ ਗਰਦਨ। ਕਾਤਿਲ ਡੋਰ ਦੇ ਬਾਰੇ ਸਟੈਪ ਔਨ ਸੁਸਾਇਟੀ ਵੱਲੋਂ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਅਤੇ ਮੋੜਾਂ ਵਿੱਚ ਬੈਨਰ ਲਗਾਏ।